ਭਾਜੀ ਮਨਿੰਦਰ, ਭਾਜੀ ਪਾਓ। ਆਪ ਤੁਸੀਂ ਜਾਣਾ ਵੀ ਸੀਗਾ। ਆ ਉੱਥੇ ਹੋ ਜਾਓ, ਇੱਧਰ ਪਾਓ ਭਾਈ। ਆ ਇੱਧਰ ਭਾਈ,
ਇੱਧਰ ਵੀ ਵੇਖੋ।
ਕਰ ਕਰ ਤਾਂ ਰੱਖ, ਟੈਨਸ਼ਨ ਨਹੀਂ ਲਈਦੀ ਹੁੰਦੀ।
ਆ ਦਿਓ ਪ੍ਰਵੀਨ, ਪ੍ਰਵੀਨ ਨਾ। ਆਓ ਭਾਜੀ,
ਇੱਧਰ ਸਰ ਕਰ ਲਓ ਭਾਜੀ, ਇੱਧਰ ਇੱਧਰ ਕਰ ਲਓ।
ਐ ਨੂੰ ਕਰ ਲਓ, ਸਾਹਿਬ ਗੁਰਜੀਤ ਸਿੰਘ ਔਜਲਾ ਜਿਹੜਾ ਮੈਂਬਰ ਪਾਰਲੀਮੈਂਟ ਜਿਹੜੇ ਲੜਨ ਜਾ ਰਹੇ ਨੇ, ਔਰ ਅੱਜ ਇੱਕ ਗੱਲ ਦਾ ਸੰਕੇਤ ਹੈ, ਅਜਨਾਲੇ ਹਲਕੇ ਤੋਂ ਸ਼ੁਰੂਆਤ ਹੋਈ ਹੈ। ਇਹ ਇੱਕ ਆਉਣ ਵਾਲਾ ਸਮਾਂ ਦੱਸ ਰਿਹਾ ਹੈ ਭਈ ਐਮਪੀ ਕਿਹਨੇ ਬਣਨਾ ਹੈ ਔਰ ਉਹ ਸਾਹਿਬ ਗੁਰਜੀਤ ਸਿੰਘ ਹੋਰਾਂ ਨੇ ਬਣਨਾ। ਕਈ ਕਾਰਨ ਨੇ ਜਿਹੜੇ ਉਹਨਾਂ ਨੇ ਦੱਸੇ ਨੇ, ਲੇਕਿਨ ਮੈਂ ਇੱਕ ਗੱਲ ਮਹਿਸੂਸ ਕਰਦਾ ਹਾਂ ਭਈ ਜਿਹੜੀ ਭਾਜਪਾ ਆ, ਜਿਹੜੀ ਹੋਰ ਇਹਨਾਂ ਦਾ ਗੱਠਜੋੜ ਰਿਹਾ ਅਕਾਲੀ ਦਲ ਨਾਲ, ਉਹ ਇਹ ਦੋਨੋਂ ਫੇਲ ਹੋ ਚੁੱਕੇ ਨੇ। ਜਿਹੜੀ ਸੈਕੂਲਰ ਫੋਰਸ ਆ ਉਹ ਕਾਂਗਰਸ ਪਾਰਟੀ ਆ, ਹਰ ਗਰੀਬੀ ਗਰੀਬ ਨੂੰ ਵੀ ਲੈ ਕੇ ਚੱਲਦੀ ਆ, ਹਰ ਵਰਗ ਨੂੰ ਲੈ ਕੇ ਚੱਲਦੀ ਆ, ਕੋਈ ਵੀ ਰਿਲੀਜਨ ਹੈ ਉਹਨੂੰ ਵੀ ਨਾਲ ਲੈ ਕੇ ਚੱਲਦੀ ਆ, ਔਰ ਸਾਰਿਆਂ ਨੂੰ ਇਹ ਜਾਪਦਾ ਵੀ ਇੱਕੋ ਹੀ ਇੱਕ ਪਾਰਟੀ ਹੈ ਜਿਹੜੀ ਸੈਕੂਲਰ ਪਾਰਟੀ ਆ, ਜਿਹੜੀ ਦੇਸ਼ ਨੂੰ ਅੱਗੇ ਖੜ ਸਕਦੀ ਆ। ਔਰ ਮੈਂ ਦਾਅਵਾ ਕਰਦਾ ਭਈ ਜਿਹੜੀ ਐਤਕੀ ਸਰਕਾਰ ਬਣਨ ਜਾ ਰਹੀ ਆ ਉਹ ਗੱਠਜੋੜ ਦੀ ਹੋਏਗੀ, ਇਹਨਾਂ ਦੀ ਬਿਲਕੁਲ ਨਹੀਂ ਹੋਣੀ, ਕਿਉਂਕਿ ਪਰਸੈਂਟੇਜ ਕੱਢ ਕੇ ਵੇਖ ਲਓ, ਜਦੋਂ ਇਹ ਪਰਸੈਂਟੇਜ ਜੁੜਦੀ ਆ ਤੇ ਜਿਹੜੀ ਭਾਜਪਾ ਸਾਡੇ ਲਾਗੇ ਲਾਗੇ ਨਹੀਂ, ਸਾਡੀ ਲਾਜ਼ਮੀ ਜਿੱਤ ਹੋਏਗੀ, ਸਰਕਾਰ ਸਾਡੀ ਬਣੇਗੀ।
ਅਜਨਾਲਾ ਸਾਹਿਬ, ਤੁਸੀਂ
ਜਿਹੜਾ ਕੀਤਾ ਜਾ ਰਿਹਾ ਲੋਕਾਂ ਵੱਲੋਂ, ਕੀ ਕਹਿਣਾ ਚਾਹੁੰਦੇ?
ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਮੱਥਾ ਟੇਕਣ ਚੱਲੇ ਹਾਂ ਔਰ ਹਰਪ੍ਰਤਾਪ ਅਜਨਾਲਾ ਜੀ ਨੇ ਔਰ ਕੁੰਵਰ ਜੀ ਹੁਣਾਂ ਨੇ, ਇਹਨਾਂ ਦੇ ਪਰਿਵਾਰ ਨੇ ਇੱਥੇ ਇੱਕ ਜਿਹੜਾ ਪ੍ਰੋਗਰਾਮ ਇੱਕ ਛੋਟਾ ਜਿਹਾ ਰੱਖਿਆ ਸੀ ਕਿ ਰਸਤੇ ਦੇ ਵਿੱਚ ਪਹਿਲਾ ਪਹਿਲਾ ਸਮਾਂ ਕਿ ਅਜਨਾਲੇ ਆਏ ਆ ਔਰ ਸਭਨਾਂ ਵਰਕਰਾਂ ਦੇ ਮਨ 'ਚ ਉਤਸ਼ਾਹ ਸੀ ਮਿਲਣ ਦਾ, ਔਰ ਅਸੀਂ ਇੱਕ ਮਿਲੇ ਆ ਔਰ ਇਹਨਾਂ ਦਾ ਸਵਾਗਤ ਇੱਕ ਤਾਕਤ ਡਬਲ ਕਰਦਾ ਹੈ। ਔਰ ਇਹ ਤੋਂ ਲੱਗਦਾ ਹੈ ਪਤਾ ਜਿਹੜੀ ਕਾਂਗਰਸ ਪਾਰਟੀ ਦਾ ਵਰਕਰ ਹੈ ਉਹ ਕਿਉਂਕਿ ਹਮੇਸ਼ਾ ਹੀ ਦੇਸ਼ ਦੇ ਨਾਲ ਖੜਾ ਆ, ਜਿੱਥੇ ਦੇਸ਼ ਨੂੰ ਲੋੜ ਪਈ ਹੈ, ਜਿੱਥੇ ਜ਼ੁਲਮ ਹੋਇਆ ਹੈ, ਉੱਥੇ ਪੰਜਾਬੀ ਹਮੇਸ਼ਾ ਖੜਦਾ ਹੈ। ਸੋ ਪੰਜਾਬੀਆਂ ਨੇ ਐਤਕੀ ਮਨ ਬਣਾਇਆ ਜਿਹੜੀ ਕੇਂਦਰ ਦੇ ਵਿੱਚ ਇੱਕ ਡਿਕਟੇਟਰਸ਼ਿਪ ਤਾਨਾਸ਼ਾਹ ਸਰਕਾਰ ਨੂੰ ਚੱਲਦਾ ਕਰਨ ਲਈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜਾ ਸੰਵਿਧਾਨ ਹੈ ਜਿਹਨਾਂ ਕੁਚਲਣ ਦਾ ਕੋਸ਼ਿਸ਼ ਕੀਤਾ ਜਾ ਰਿਹਾ, ਜਿੰਨੇ ਸਰਕਾਰਾਂ ਤੋੜਤੀਆਂ, ਜਿਹੜੇ ਦੁਰਉਪਯੋਗ ਕਰ ਰਹੇ ਨੇ, ਜਿਹੜੇ ਸਾਡੇ ਈਡੀ ਹੋ ਗਈ, ਇਨਕਮ ਟੈਕਸ ਹੋ ਗਿਆ, ਸੀਬੀਆਈ, ਜਿਹੜੇ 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 ਲੋਕ ਭਲਾਈ ਅਦਾਰੇ ਸੀ ਉਹਨਾਂ ਨੂੰ ਅੱਜ ਕੁਚਲਣ ਦਾ ਪੰਜਾਬ ਨੇ ਮਨ ਬਣਾਇਆ। ਜਿਹੜੇ ਦੇਸ਼ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਜਿਹੜੇ ਫੈਸਲੇ ਲੈਣ ਵਾਲੇ ਲੋਕ ਨੇ, ਜਿਹੜੇ ਸਾਡੇ ਫੌਜਾਂ ਦੇ ਜਿਹੜੇ ਫੈਸਲੇ ਲਏ ਗਏ ਨੇ, ਜਿਹੜੀਆਂ ਉਹ ਸਕੀਮਾਂ ਬਣਾਈਆਂ ਗਈਆਂ ਨੇ, ਉਹਨਾਂ ਦੇ ਵਿਰੁੱਧ ਜਿਹੜਾ ਫੈਸਲਾ ਅੱਜ ਸਾਡੇ ਜਿਹੜੇ ਵਰਕਰ ਹੈ ਉਹਨਾਂ ਦੇ ਮਨ ਤੋਂ ਲੱਗ ਰਿਹਾ ਕਿ ਲੋਕਾਂ ਨੇ ਮਨ ਬਣਾਇਆ ਆ, ਇਸ ਸਰਕਾਰ ਨੂੰ ਚੱਲਦਾ ਕਰਨਾ ਆ। ਔਰ ਪੰਜਾਬ ਦੇ ਵਿੱਚੋਂ ਪੰਜਾਬੀਅਤ ਵੱਲੋਂ ਜਿਹੜੀ ਹਮੇਸ਼ਾ ਲੜਾਈ ਜ਼ੁਲਮ ਦੇ ਵਿਰੁੱਧ ਲੜੀ ਜਾ ਰਹੀ, ਮੇਰਾ ਮੰਨਣਾ ਕਿ ਅੱਜ ਅਜਨਾਲਾ ਜਿਹੜਾ ਹਲਕਾ ਉਹ ਅਹਿਮ ਭੂਮਿਕਾ ਅਦਾ ਕਰੇਗਾ।
ਭਾਜਪਾ ਹਮੇਸ਼ਾ ਦਾਅਵਾ ਕਰਦੀ ਹੈ ਕਿ ਜੇ ਇਸ ਵਾਰ ਵੀ ਕਹਿ ਰਹੇ ਕਿ 400 ਪਾਰ ਜਿਹੜਾ ਵਾ ਕੇਂਦਰ ਦੇ ਵਿੱਚ ਸੀਟਾਂ।
100 ਵੀ ਨਹੀਂ ਟੱਪਣਾ।
100 ਟੱਪ ਜਾਣ ਤੇ ਬੜੀ ਵੱਡੀ ਗੱਲ ਹੋਊਗੀ, ਕਿਉਂਕਿ ਅਸੀਂ ਇਹ ਲੜਾਈ ਜਿਹੜੀ ਹੈ ਨਾ, ਜਿੱਥੇ ਕਾਂਗਰਸ ਪਾਰਟੀ ਦੀ ਲੜਾਈ ਹੈ, ਇੰਡੀਆ ਅਲਾਇੰਸ ਦੀ ਲੜਾਈ ਹੈ, ਉੱਥੇ ਪਬਲਿਕ ਦੀ ਵੀ ਲੜਾਈ ਹੈ। ਪਬਲਿਕ ਨੂੰ ਆਪਣੇ ਅਧਿਕਾਰ ਨਹੀਂ ਚਾਹੀਦੇ? ਭਾਜਪਾ ਦੀਆਂ ਗੱਲਾਂ ਨਾਲ ਢਿੱਡ ਥੋੜਾ ਭਰਦਾ। ਅੱਜ ਕੀ ਭਾਅ ਮਹਿੰਗਾਈ ਹੋ ਗਈ ਹੈ? ਖਾਣ ਵਾਲੀਆਂ ਚੀਜ਼ਾਂ ਪੁੱਛ ਕੇ ਵੇਖੋ ਪਬਲਿਕ ਨੂੰ ਕੀ ਭਾਅ, ਸਿਲੰਡਰ ਕੀ ਭਾਅ ਨੇ, ਤੇਲ ਕੀ ਭਾਅ ਆ। ਸਾਰੇ ਪਬਲਿਕ ਸੈਕਟਰ ਯੂਨਿਟ ਵੇਚਤੇ, ਜਿਹੜੀ ਕਮਾਈ ਸੀ, ਜਿਹੜੇ ਜਿਹੜੇ ਸਰਮਾਇਆ ਬਣਾਇਆ ਸੀ ਕਾਂਗਰਸ ਪਾਰਟੀ ਨੇ, ਸਾਡੇ ਲੀਡਰਾਂ ਨੇ, ਸਾਰਾ ਹੀ ਵੇਚਤਾ ਇਹਨਾਂ ਨੇ। ਅੱਜ ਉਹਨਾਂ ਕੋਲ ਤਿਆਰੀ ਰੱਖੋ, ਤੁਸੀਂ 100 ਵੀ ਨਹੀਂ ਟੱਪਣਾ।
ਇੰਡੀਆ ਗੱਠਜੋੜ ਕਿਸ ਤਰੀਕੇ ਦੀ ਟੱਕਰ ਦੇਵੇਗਾ?
ਇੰਡੀਆ ਗੱਠਜੋੜ ਸੈਕੂਲਰ ਫੋਰਸ ਹੈ। ਇੰਡੀਆ ਗੱਠਜੋੜ ਨੇ ਟੱਕਰ ਦੇ ਚੁੱਕਾ ਆ, ਸਫਾਇਆ ਹੋ ਚੁੱਕਾ ਇਹਨਾਂ ਸਾਊਥ ਵਾਲੀਆਂ ਜਿੰਨੀਆਂ ਵੀ ਇਲੈਕਸ਼ਨ ਹੋਈਆਂ, ਪਤਾ ਕਰਾ ਲਓ। ਇਹ ਠੀਕ ਹੈ, ਇਹਨਾਂ ਨੇ ਗਲਾ ਘੁੱਟਿਆ ਵਾ ਸਾਡੇ ਮੀਡੀਆ ਦਾ, ਕੁਝ ਵੱਡਿਆਂ ਘਰਾਂ ਨੇ ਰਲ ਕੇ, ਉਹਦੇ ਕਰਕੇ ਉਹ ਖਬਰਾਂ ਨਹੀਂ ਦੇ ਰਹੇ। ਨਹੀਂ ਸੋਸ਼ਲ ਮੀਡੀਆ, ਤੁਹਾਡੇ ਜਿਹੜੇ ਆਜ਼ਾਦ ਚੈਨਲ ਨੇ, ਉਹਨਾਂ ਨੂੰ ਪੁੱਛੋ, ਅੱਜ ਕੋਈ ਖਬਰ ਦੇਖੋ ਇਹਨਾਂ ਦੇ ਹੱਕ 'ਚ ਕੋਈ ਖਬਰ ਆ ਰਹੀ ਹੈ? ਅਜੇ ਤੇ ਇਹਨਾਂ ਦਬਾਅ ਦੇ ਬਾਵਜੂਦ 200 ਤੱਕ ਵਿਖਾਉਣ ਦੇ, ਜਿੱਦਣ ਇਹ ਦਬਾਅ ਖੁੱਲ ਗਿਆ ਨਾ, 100 ਵੀ ਨਹੀਂ ਟੱਪਣਾ।
ਠੀਕ ਹੈ।